ਛੱਡਤਾ ਬੱਚਾ ਲਵੇ ਲੱਗਣ ਦੇ। ਬੱਚਾ ਦਾ ਲਾ ਲਈ। ਉਹ ਛੱਡਤਾ ਦੇ, ਛੱਡਤਾ ਸੀ, ਕੋਈ ਬੱਚਾ ਦਾ ਛੱਡ ਦੇ। ਅੰਕਲ ਰਹੋ,
ਰਹਿਣ ਦੇ ਬਸ।
ਉਰੇ ਆ ਜਾਓ ਜੀ, ਉਰੇ ਆਓ ਜੀ, ਉਰੇ ਆਓ।
ਲੈ ਵੀ ਦੋਸਤੋ, ਆਪਣਾ ਤੁਹਾਨੂੰ ਨੀਲੀ ਰਾਵੀ ਜਿਹੜੀ ਧੋਕੜ ਗੱਭਣ ਮੱਝ ਦਿਖਾਉਣੇ ਆ ਤੇ ਬਾਕੀ ਜਿਹੜੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਜਿਹੜੇ ਭਰਾ ਕਹਿ ਦਿੰਦੇ ਆ ਵੀ ਨੀਲੀ ਰਾਵੀ ਦੇ ਸ਼ੌਕੀਨ ਹੁੰਦਾ, ਨੀਲੀ ਰਾਵੀ ਦੀ ਕਹਿੰਦੇ ਵੀਡੀਓ ਤੁਸੀਂ ਘੱਟ ਬਣਾਉਂਦੇ, ਤੇ ਅੱਜ ਆਪਾਂ ਸਪੈਸ਼ਲੀ ਨੀਲੀ ਰਾਵੀ ਦੀ ਵੀਡੀਓ ਸ਼ੁਰੂਆਤ ਕਰਨ ਲੱਗੇ ਆ। ਤੇ ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਹੋਰ ਦੋਸਤ ਮਿੱਤਰ ਉਹਨਾਂ ਤੱਕ ਵੀਡੀਓ ਪਹੁੰਚ ਸਕੇ। ਤੇ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਹਰ ਮੰਡੀ ਦੀ ਜਿਹੜੀ ਵੀਡੀਓ ਪਾਉਂਦੇ ਰਹਿੰਦੇ ਆ। ਤੇ ਆਓ ਫਿਰ ਆਪਾਂ ਮਾੜਾ ਸਮਾਂ ਨਾ ਲਈਏ ਤੇ ਇਹ ਮੱਝ ਤੋਰ ਕੇ ਦਿਖਾਉਣੇ ਤੁਹਾਨੂੰ। ਝੋਟੀ ਹੈ ਚੰਗੀ ਨੀਲੀ ਰਾਵੀ ਤੋਕੜਾ ਤੇ ਪੂਰੀ ਡਿਟੇਲ ਲੈ ਕੇ ਦੇਵਾਂਗੇ ਬਾਈ ਤੋਂ। ਤੁਰਦੀ ਨੂੰ ਤੁਸੀਂ ਚੈੱਕ ਕਰ ਲਿਓ ਤੇ ਟੌਪ ਕੁਆਲਿਟੀ ਵਾਲੀ ਝੋਟੀਆਂ ਜਿਵੇਂ ਉਹ ਕਹਦੀ ਆਪਾਂ ਉਹ ਹੈਗੀ ਚੰਗੀ ਹੈ ਨਾ, ਕੱਦ ਕਾਠ ਕੰਨੀਓ ਵਜ਼ਨਦਾਰ ਹੈ ਵੀ। ਤੇ ਬਾਕੀ ਥਣਾ ਥੁਣਾ ਦਾ ਸਪੇਸ ਜਿਹੜਾ ਬਹੁਤ ਸੋਹਣਾ। ਪਿੱਠ ਪੁੜੇ ਦੀ ਗੱਲ ਕਰੀਏ ਤਾਂ ਬਣਾਵਟ ਵੀ ਜਿਹੜੀ ਬਹੁਤ ਸੋਹਣੀ ਹੈਗੀ ਮੋੜ ਦਾ ਬਾਈ। ਤੇ ਬਾਕੀ ਪੂਰੀ ਇਨਫੋਰਮੇਸ਼ਨ ਆਪਾਂ ਬਾਈ ਤੋਂ ਲੈਂਦੇ ਆ। ਤੇ ਬਾਕੀ ਗੱਲਬਾਤ ਕਰੀਏ ਬੰਨ ਦੇ ਬਾਈ, ਗੱਭਣ ਵੀ ਆ ਤੇ ਮਗਰ ਬੱਚਾ ਸਾਹਮਣੇ ਤੁਸੀਂ ਦੇਖ ਸਕਦੇ ਹੋ, ਸ਼ਾਇਦ ਕੱਟੀ ਆ ਨਾ ਬਾਈ, ਕੱਟੀ ਆ, ਮਗਰ ਵੀ ਕੱਟਾ, ਮਗਰ ਵੀ ਕੱਟਾ। ਤੇ ਬਾਕੀ ਜੇ ਆਪਾਂ ਅੰਦਾਜ਼ਾ ਲਾਈਏ ਤਾਂ 6-7 ਹਜ਼ਾਰ ਦਾ ਮਗਰ ਕੱਟਾ ਹੈਗਾ ਨਾ। ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ ਆਪਣਾ।
ਨਾਮ ਬਲਵੀਰ ਹੈ ਜੀ।
ਠੀਕ ਆ। ਤੇ ਬਾਈ ਬਲਬੀਰ, ਜਿਹੜੀ ਆਪਣੀ ਝੋਟੀ ਹੈ ਕਿੰਨਵੇਂ ਸੂਏ ਆ?
ਇਹ ਮਤਲਬ ਦਾ ਤੀਜੇ ਗਊ ਝੋਟੀ ਹੈ ਜੀ।
ਤੀਜੇ ਸੂਏ।
ਹਾਂ।
ਠੀਕ ਆ। ਤੇ ਬਾਈ ਹੁਣ ਦੁੱਧ ਇਸ ਟਾਈਮ ਕਿੰਨਾ ਗਾ?
7 ਦੇ ਬਾਹਰ ਹੀ ਹੈ ਜੀ।
8 ਦੇ?
ਹਾਂ, 8 ਦੇ ਲਵੇ ਹੈ।
ਠੀਕ ਆ। ਤੇ ਮਗਰ ਕੱਟਾ ਹਨਾ ਬਾਈ?
ਹਾਂਜੀ।
ਠੀਕ ਆ ਬਲਬੀਰ, ਇੱਕ ਵਾਰੀ ਬਾਈ ਪਿੰਡ ਕਿਹੜਾ ਹੈਗਾ?
ਪਿੰਡ ਬਾਲਿਆਂ ਵਾਲੀ, ਬਠਿੰਡਾ ਜ਼ਿਲ੍ਹਾ ਜੀ।
ਬਾਲਾਂ ਵਾਲੀ, ਬਠਿੰਡਾ ਜ਼ਿਲ੍ਹਾ।
ਹਾਂ।
ਠੀਕ ਆ, ਮੋਬਾਈਲ ਨੰਬਰ ਵੀ ਦੱਸ ਦੇ।
98152 67734।
ਜੀ। ਠੀਕ ਆ। ਤੇ ਬਲਬੀਰ ਬਾਈ ਗੱਭਣ ਵੀ ਆ?
ਇਹ 1.75 ਦੀ ਹੋ ਗਈ ਹੋਈ।
1.75 ਦੀ।
ਹਾਂ।
ਜੇ ਆਪਣਾ ਸੌਦਾ ਹੁੰਦਾ ਚੈੱਕ ਕਰਵਾ ਕੇ ਦੇਵੋਗੇ?
ਸੌਦਾ ਜੀ ਹੁਣ ਹੁੰਦੀ ਹੈ ਤਾਂ ਕਰਾ ਦਿਆਂਗੇ ਭਾਈ।
ਹਾਂ, ਕਈ ਵਾਰ ਅਗਲਾ ਬੰਦਾ ਕਹਿੰਦਾ ਹੋ ਤਾਂ ਜਾਊ ਖਰਾ ਵੀ ਡਾਕਟਰ ਨੂੰ ਲਿਆਏ ਤੇ ਚੈੱਕ ਕਰਵਾ ਦੋਗੇ?
ਹਾਂ ਹਾਂ।
ਠੀਕ ਆ। ਲੈ ਵੀ ਮਿੱਤਰੋ, ਚੰਗੀ ਝੋਟੀ ਆ, ਤੋਕੜ ਗੱਭਣ, 1.75 ਮਹੀਨਿਆਂ ਦੀ। ਜੇ ਕਿਤੇ ਭਰਾ ਦੇ ਸਮਝ ਆਉਂਦੇ ਚੈੱਕ ਕਰਾ ਕੇ ਜ਼ਰੂਰ ਲੈ ਜਾਵੇ। ਤੇ 8 ਕਿਲੋ ਜਿਹੜਾ ਦੁੱਧ ਬਾਈ ਤਿਆਰ ਰੱਖਦਾ। ਤੇ ਬਲਬੀਰ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਦਾ?
ਮੁੱਲ ਤਾਂ 90,000 ਲੈਣ ਦੇਣੀ।
90,000, ਮਾਨਤਾਨ ਹੋ ਜੂ?
ਕਰ ਦਾਂਗੇ ਮਾੜਾ ਮੋਟਾ।
ਲੈ ਬਾਈ ਕਹਿੰਦਾ ਮਾਨਤਾਨ ਵੀ ਕਰਕੇ ਤੋਰਾਂਗੇ। ਰੇਟ ਕਰਦੇ 90,000। ਝੋਟੀ ਆ ਚੰਗੀ, ਕੱਦ ਕਾਠ ਵਾਲੀ ਨੀਲੀ ਰਾਵੀ ਆ ਤੇ ਦੂਜੇ ਸੂਏ ਆ ਮੰਨ ਲਾ, ਤੇ ਮਗਰ ਕੱਟਾ ਵੀ ਆ। ਤੇ ਦੇਖ ਸਕਦੇ ਤੁਸੀਂ ਅੱਜ ਥੋੜਾ ਜਿਹਾ ਮੰਡੀ ਘੱਟ ਭਰੀ ਆ, ਕਿਉਂਕਿ ਜਿਹੜਾ ਪੰਜਾਬ ਆ ਜਿਵੇਂ ਬੰਦ ਦਾ ਕਾਰਨ ਕਰਕੇ ਜਿਹੜੀ ਮੰਡੀ ਹੈ ਅੱਜ ਖਾਲੀ ਆ ਮੰਨ ਕੇ ਚੱਲੋ। ਤੇ ਚੰਗੀਆਂ ਝੋਟੀਆਂ ਜਿਹੜੀਆਂ ਆਈਆਂ ਨੇ ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਰਵਾਂਗੇ।
ਲੈ ਵੀ ਮਿੱਤਰੋ ਨੇ ਇੱਕ ਆਪਾਂ ਤੁਹਾਨੂੰ ਝੋਟੀ ਦਿਖਾਉਣੇ ਆ ਤੇ ਬਾਈ ਵੀ ਚਕਲਾਈ ਬੈਠਾ ਜਮਾ ਤੇਲ ਤੂਲ ਲਾ ਕੇ ਤੇ ਚੰਗੇ ਦੁੱਧ ਵਾਲੀ ਹਨਾ। ਤੇ ਅਡਰ ਵੀ ਜੇ ਆਪਾਂ ਗੱਲ ਕਰੀਏ ਥਣਾ ਥੁਣਾ ਦਾ ਸਪੇਸ ਜਿਹੜਾ ਸੋਹਣਾ ਗਾ। ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਮੋੜ ਦਾ ਤੇ ਚੰਗੀ ਝੋਟੀ ਹਨਾ, ਮੋੜ ਦਾ ਬਾਈ ਮੋੜ। ਤੇ ਬਾਕੀ ਥਣ ਲੇਵਾ ਬਿਲਕੁਲ ਸਾਫ਼ ਆ, ਕਿਸੇ ਵੀ ਤਰ੍ਹਾਂ ਦਾ ਕੋਈ ਟੇਢਾ ਪਣ ਨਹੀਂ ਹੈਗਾ ਹਨਾ। ਤੇ ਥਣਾ ਦੀ ਸਪੇਸ ਜਿਹੜੀ ਬਹੁਤ ਸੋਹਣੀ ਆ। ਤੇ ਬਾਕੀ ਸਾਹਮਣੇ ਬੱਚਾ ਖੜਾ ਨਾ, ਬਾਈ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਪੂਰੀ ਡਿਟੇਲ ਆ ਜਿਹੜੀ ਮੌਕੇ ਤੇ ਲੈ ਕੇ ਦੇਵਾਂਗੇ। ਬਾਕੀ ਚੰਗੀ ਝੋਟੀ ਆ ਕੱਦ ਕਾਠ ਵਜੋਂ ਤੇ ਬਾਈ ਨਾਲ ਕਰਦੇ ਆ ਗੱਲਬਾਤ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ, ਪੁੱਛਦੇ ਆ ਰੇਟ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੀ ਪਹਿਲਾਂ ਆਪਣਾ।
ਕੁਲਦੀਪ ਸਿੰਘ ਜੀ।
ਮਨਦੀਪ?
ਕੁਲਦੀਪ।
ਕੁਲਦੀਪ। ਕੁਲਦੀਪ ਬਾਈ ਪਿੰਡ ਕਿਹੜਾ?
ਬੋਹਾ ਜੀ।
ਬੋਹਾ, ਜ਼ਿਲ੍ਹਾ ਮਾਨਸਾ।
ਮਾਨਸਾ।
ਲੈ ਵੀ ਮਿੱਤਰੋ ਬਾਈ ਕੁਲਦੀਪ ਲੈ ਕੇ ਆਇਆ ਝੋਟੀ ਬੋਹੇ ਤੋਂ, ਜ਼ਿਲ੍ਹਾ ਮਾਨਸਾ। ਤੇ ਕੁਲਦੀਪ ਮੰਨ ਲਾ ਬਾਈ ਕਿੰਨੇ ਸੂਏ ਝੋਟੀ ਇਹ?
ਦੂਜੇ ਸੂਏ ਜੀ।
ਦੂਜੇ ਸੂਏ। ਕਰਦੀ ਆਪਣੀ ਵਪਾਰ ਕਰਦੇ?
ਹਾਂ ਜੀ, ਕਰਦੀ ਹੈ।
ਠੀਕ ਹੈ। ਤੇ ਇੱਕ ਵਾਰੀ ਨੰਬਰ ਬੋਲੀ ਕੁਲਦੀਪ।
78141 88402।
ਜੀ। ਠੀਕ ਆ। ਤੇ ਕੁਲਦੀਪ ਬਾਈ ਹੁਣ ਕਿੰਨੇ ਕੁ ਦਿਨਾਂ ਸੂਈ ਹੋਈ ਆ?
ਹੋ ਗਏ 20 ਕੁ ਦਿਨ ਜੀ।
ਠੀਕ ਆ। ਤੇ ਦੁੱਧ ਬਾਈ ਫਿਲਹਾਲ ਕਿੰਨਾ ਕੁ ਤਿਆਰ ਆ?
10 ਕਿਲੋ ਜੀ।
10 ਕਿਲੋ ਪੂਰਾ ਜਮਾ?
ਹਾਂ ਹਾਂ ਜੀ ਹਾਂ।
ਠੀਕ ਆ। ਤੇ ਕੁਲਦੀਪ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ ਬਾਈ?
ਰੇਟ 1.10 ਹੈ, ਲੱਖ ਦੀ ਛੱਡ ਦਾਂਗੇ ਜੀ।
ਠੀਕ ਆ, ਮਾਨਤਾਨ ਪੂਰਾ ਕਰਕੇ ਤੁਰਿਆ।
ਹਾਂ ਜੀ।
ਲੈ ਵੀ ਮਿੱਤਰੋ ਬਾਈ ਕੁਲਦੀਪ ਕਹਿੰਦਾ ਰੇਟ ਕਰਦੇ 1.10 ਤੇ ਮਾਨਤਾਨ ਪੂਰਾ ਕਰਕੇ ਤੁਰਿਆ, ਪੂਰੇ ਲੱਖ ਦੇ ਦਿਆਂਗੇ। ਤੇ ਮੌਕੇ ਦੀ ਗੱਲ ਹੁੰਦੀ ਆ, ਮੌਕੇ ਤੇ ਮਾਨਤਾਨ ਹੋਰ ਵੀ ਹੋ ਸਕਦਾ। ਤੇ ਬਾਕੀ ਕੁਲਦੀਪ ਨਾਲ ਸੰਪਰਕ ਕਰ ਲਿਓ, ਪਿੰਡ ਆ ਬੋਹਾ, ਜ਼ਿਲ੍ਹਾ ਮਾਨਸਾ। ਚੰਗੀ ਝੋਟੀ ਆ, ਦੂਜੇ ਸੂਏ ਆ, 20 ਕੁ ਦਿਨਾਂ ਦੀ ਸੂਈ ਹੋਈ ਆ। ਬਾਕੀ ਸੰਪਰਕ ਤੁਸੀਂ ਕਰਨਾ, ਚੰਗੀ ਝੋਟੀ ਆ। ਲੈ ਵੀ ਦੋਸਤੋ ਨਾਲ ਆਪਾਂ ਤੁਹਾਨੂੰ ਮੱਝ ਦਿਖਾਉਣੇ ਆ ਵਧੀਆ ਟੌਪ ਦੀ ਨਾ, ਤਾਜ਼ੀ ਸੂਈ ਹੋਈ ਆ। ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਬਾਕੀ ਆਪਾਂ ਪੂਰੀ ਡਿਟੇਲ ਲੈ ਕੇ ਦੇਵਾਂਗੇ। ਤੇ ਥਣ ਲੇਵੇ ਦੀ ਗੱਲ ਕਰੀਏ ਤਾਂ ਬਿਲਕੁਲ ਸਾਫ਼ ਆ ਨਾ। ਤੇ ਦਰਮਿਆਨੇ ਕੱਦ ਦੀ ਥੋੜੀ, ਮੋੜ ਦਾ ਬਾਈ, ਦਰਮਿਆਨੇ ਕੱਦ ਦੀ ਆ। ਬਾਕੀ ਥਣਾ ਥੁਣਾ ਸਾ ਜਿਹੜਾ ਵਧੀਆ ਤੇ ਚੰਗੇ ਦੁੱਧ ਵਾਲੀ ਹਨਾ। ਤੇ ਬਾਕੀ ਆਪਾਂ ਗੱਲਬਾਤ ਕਰਦੇ ਆ, ਰੇਟ ਪੁੱਛ ਕੇ ਦੇਵਾਂਗੇ। ਸਾਹਮਣੇ ਬੱਚਾ ਖੜਾ, ਇੱਕ ਵਾਰੀ ਤੁਹਾਨੂੰ ਜਿਹੜਾ ਲੇਵੇ ਦੇ ਉੱਪਰ ਕੈਮਰਾ ਮਰਵਾ ਦੇ। ਜਿਵੇਂ ਆਪਾਂ ਕਹਿੰਦੇ ਘਰੇ ਦੁੱਧ ਪਾਉਣ ਵਾਲੀ ਜਿਹੜੀ ਮੱਝ ਆ, ਜਾਤ ਦੀ ਚੰਗੀ ਆ ਹਨਾ। ਤੇ ਬਾਕੀ ਆਪਾਂ ਪੁੱਛਦੇ ਆ ਰੇਟ ਰੂਟ ਕਿੰਨਾ ਦੁੱਧ ਆ, ਕੀ ਗੱਲਬਾਤ ਆ, ਸਾਰੀ ਡਿਟੇਲ ਤੁਹਾਨੂੰ ਪੁੱਛ ਕੇ ਦਿੰਦੇ। ਕਰਾਉਣਾ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਬਾਰੂ ਰਾਮ ਜੀ।
ਮਾੜੂ ਜੀ?
ਬਾਰੂ ਬਾਰੂ।
ਬਾਰੂ ਰਾਮ, ਠੀਕ ਹੈ। ਕਿਹੜਾ ਪਿੰਡ ਹੈ ਜੀ?
ਚਕੇਰੀਆਂ।
ਚਕੇਰੀਆਂ, ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਠੀਕ ਹੈ। ਤੇ ਬਾਰੂ ਰਾਮ ਜਿਹੜੀ ਆਪਣੇ ਆ ਝੋਟੀ ਕਿੰਨੇ ਸੂਏ ਜੀ?
ਇਹ ਤੀਜੇ ਸੂਏ ਜੀ।
ਤੀਜੇ ਸੂਏ?
ਹਾਂਜੀ।
ਠੀਕ ਹੈ। ਤੇ ਹੁਣ ਕਿੰਨੇ ਕੁ ਦਿਨ ਸੂਈ ਹੋਈ ਹੈ ਜੀ?
ਇਹਨੂੰ ਹੋ ਗਏ 12 ਦਿਨ ਜੀ।
12 ਦਿਨ। 12 ਦਿਨ ਜੀ। ਦੁੱਧ ਕਿੰਨਾ ਕੁ ਤਿਆਰ ਹੈ ਜੀ?
16 ਕਿਲੋ ਜੀ।
16 ਕਿਲੋ। ਠੀਕ ਹੈ। ਇੱਕ ਵਾਰੀ ਮੋਬਾਈਲ ਨੰਬਰ ਦੱਸੋ ਜੀ।
ਮੋਬਾਈਲ
86
990 36538।
86 900 90 37538।
90 36538।
ਠੀਕ ਹੈ, ਬਾਈ ਦਾ ਨੰਬਰ ਆ ਤੇ ਪਿੰਡ ਆ ਜਵਾਹਰ ਕੇ ਤੇ ਜ਼ਿਲ੍ਹਾ ਮਾਨਸਾ ਮਿੱਤਰੋ। ਤੇ ਦੁੱਧ ਹੁਣ 16 ਲੀਟਰ ਪੂਰਾ ਤਿਆਰ ਆ?
16 ਕਿਲੋ ਜੀ।
ਤਸੱਲੀ ਕਰ ਸਕਦਾ ਅਗਲਾ?
ਹਾਂਜੀ।
ਲੈ ਵੀ ਮਿੱਤਰੋ, ਬਾਈ ਕਹਿੰਦਾ ਤਸੱਲੀ ਵੀ ਕਰ ਲਓ ਦੋ ਟਾਈਮ, ਜੇ ਕਿਸੇ ਭਰਾ ਨੇ ਮੰਨ ਲਓ ਵੀ ਲੈਣੀ ਆ। 16 ਲੀਟਰ ਕਹਿੰਦਾ ਪੂਰਾ ਮੌਕੇ ਦਾ ਦੁੱਧ ਤਿਆਰ ਆ, ਚੰਗੇ ਦੁੱਧ ਵਾਲੀ ਆ। ਤੇ ਮਗਰ ਵੀ ਕੱਟੀ ਆ ਮੱਝ ਦੇ, ਕੱਟੀ ਆ ਨਾ ਜੀ?
ਕਟਾ ਨਾ ਮਾਰ, ਕੱਟੀ ਕੱਟੀ।
ਕੱਟੀ ਕੱਟੀ ਆ, ਮਗਰ ਵੀ ਕੱਟੀ ਆ, ਚੰਗੀ ਮੱਝ ਆ ਦੁੱਧ ਵਾਲੀ। ਤੇ ਬਾਕੀ ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਸੰਪਰਕ ਜ਼ਰੂਰ ਕਰ ਲਿਓ। ਤੇ ਹਾਂ ਬਾਈ ਜੀ, ਰੇਟ ਦੀ ਗੱਲ ਹੈ, ਰੇਟ ਕੀ ਕਰਤਾ?
1.25।
ਇੱਕ 25, ਮਾਨਤਾਨ ਹੋ ਜੂ?
ਹਾਂਜੀ।
ਮਾਨਤਾਨ।
ਹਾਂ, ਮਾਨਤਾਨ ਹੋ।
ਲੈ ਬਾਈ ਕਹਿੰਦਾ ਮਾਨਤਾਨ ਵੀ ਕਰਕੇ ਤੋਰਾਂਗੇ। ਚੰਗੇ ਦੁੱਧ ਵਾਲੀ ਆ ਮਿੱਤਰੋ, 1,25,000 ਰੇਟ ਜਿਹੜਾ ਬਾਈ ਕਰਦਾ ਤੇ ਪਿੰਡਾ ਜਵਾਹਰ ਕੇ, ਜ਼ਿਲ੍ਹਾ ਮਾਨਸਾ। ਲੈ ਵੀ ਮਿੱਤਰੋ, ਇੱਕ ਨਾ ਆਪਾਂ ਝੋਟੀ ਤੋਰ ਕੇ ਦਿਖਾਉਣਾ ਤੁਹਾਨੂੰ। ਸੂਣ ਵਾਲੀ ਆ ਬਾਈ? ਸੂਈ ਹੋਈ ਆ ਤੇ ਥਣਾ ਥੁਣਾ ਦਾ ਸਪੇਸ ਜਿਹੜਾ ਇੱਕ ਗਿੱਠ ਦੇ ਥਣ ਲੱਗਿਆ ਹੋਇਆ ਹਨਾ। ਤੇ ਬਾਕੀ ਆਪਾਂ ਪੂਰੀ ਗੱਲਬਾਤ ਜਿਹੜੀ ਬਾਈ ਨਾਲ ਕਰਾਂ। ਮੋੜ ਦਾ ਬਾਈ। ਤੇ ਆਰਡਰ ਟਾਈਟ ਆ, ਤਾਂ ਦੇਖਣ ਨੂੰ ਥੋੜਾ ਜਿਹਾ ਘੱਟ ਦਿੰਦਾ ਤੇ ਦੁੱਧ ਵਾਲੀ ਮੰਨ ਕੇ ਚੱਲੋ ਵੀ ਝੋਟੀ ਆ। ਤੇ ਪੂਰੀ ਜਾਣਕਾਰੀ ਜਿਹੜੀ ਬਾਈ ਤੋਂ ਲਵਾਂਗੇ। ਟਾਈਟ ਆਰਡਰ ਦੀ ਦੇਖੋ, ਤੁਰਦੀ ਦਾ ਨਜ਼ਰ ਆਊਗਾ। ਤੇ ਆਪਾਂ ਪੂਰੀ ਗੱਲਬਾਤ ਜਿਹੜੀ ਬਾਈ ਨਾਲ ਕਰਾਂਗੇ। ਤੇ ਸਾਹਮਣੇ ਜਿਹੜਾ ਬੱਚਾ ਬੈਠਾ, ਮਗਰ ਵੀ ਸ਼ਾਇਦ ਕੱਟੀ ਆ ਤੇ ਮਗਰ ਵੀ ਕੱਟੀ ਆ ਸ਼ਾਇਦ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਜਿਹੜੀ ਬਾਈ ਤੋਂ ਲੈਣੇ ਆ। ਥਣਾ ਗੱਲ ਕਰੀ ਤਾਂ ਥਣ ਜਿਹੜਾ ਇੱਕ ਗਿੱਠ ਦੇ ਪੂਰਾ ਲੱਗਿਆ ਹੋਇਆ, ਦੁੱਧ ਵਾਲੀ ਝੋਟੀ ਆ। ਤੇ ਬਾਕੀ ਬਾਈ ਤੋਂ ਜਾਣਕਾਰੀ ਲੈਣੇ ਆ। ਬਾਕੀ ਕਰਾਉਣਾ ਗੱਲਬਾਤ ਬਾਈ ਨਾਲ ਤੇ ਪੁੱਛਦੇ ਹਾਂ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਪਹਿਲਾਂ ਆਪਣਾ।
ਵੀਰਵਾਲ ਜੀ।
ਵੀਰਵਾਲਾ, ਠੀਕ ਆ। ਤੇ ਬਾਈ ਵੀਰਵਾਲਾ ਪਿੰਡ ਕਿਹੜਾ?
ਨੰਗਲ ਦੀ ਹੈ ਜੀ ਮੱਝ।
ਨੰਗਲਾ ਹੈ?
ਹਾਂਜੀ।
ਠੀਕ ਹੈ, ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ ਜੀ।
ਠੀਕ ਆ, ਤੇ ਇੱਕ ਵਾਰੀ ਨੰਬਰ ਹੀ ਬੋਲ ਬਾਈ।
95926 56372।
ਜੀ। ਠੀਕ ਆ, ਤੇ ਘਰ ਦੀ ਆ ਬਾਈ ਝੋਟੀ ਆਪਣੀ?
ਘਰ ਦੀ ਝੋਟੀ ਹੈ ਜੀ।
ਠੀਕ ਆ, ਕਿੰਨਵੇਂ ਸੂਏ ਆ?
ਤੀਜੇ ਸੂਏ ਹੈ ਜੀ।
ਤੀਜੇ ਸੂਏ।
ਹਾਂਜੀ।
ਠੀਕ ਆ, ਹੁਣ ਕਾਹ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ 6 ਦਿਨ ਹੋ ਗਏ ਜੀ।
6 ਦਿਨ।
ਹਾਂਜੀ।
ਟਾਈਟ ਲੇਵੇ ਦੀ ਹਨਾ?
ਹਾਂਜੀ।
ਲੇਵਾ ਘੱਟ ਦਿੰਦਾ।
ਹਾਂਜੀ।
ਤੇ ਦੁੱਧ ਬਾਈ ਹੁਣ ਫਿਲਹਾਲ ਕਿੰਨਾ ਤਿਆਰ ਆ ਮੌਕੇ ਦਾ?
ਹੁਣ 12 ਲੀਟਰ ਤਿਆਰ ਆ ਜੀ 6 ਦਿਨਾਂ ਦੀ।
ਪੂਰਾ ਜਮਾ?
ਹਾਂਜੀ।
ਤਸੱਲੀ ਕਰਾ ਦਿਆਂ ਦੋ ਟਾਈਮ?
ਹਾਂਜੀ।
ਠੀਕ ਆ, ਲੈ ਬਾਈ ਪਿੰਡ ਆ ਬਾਈ ਦਾ ਨੰਗਲ ਤੇ ਜ਼ਿਲ੍ਹਾ ਮਾਨਸਾ, ਟਾਈਟ ਲੇਵੇ ਦੀ ਆ, 12 ਲੀਟਰ ਬਾਈ ਕਹਿੰਦਾ ਤਿਆਰ ਆ। ਤੇ ਮਗਰ ਵੀ ਕੱਟੀ ਹਨਾ?
ਮਗਰ ਕੱਟੀ ਹੈ ਜੀ।
ਮਗਰ ਵੀ ਕੱਟੀ ਆ। ਤੇ ਬਾਕੀ ਤੇ ਬਾਈ ਰੇਟ ਦੀ ਗੱਲ ਕਰੀਏ, ਰੇਟ ਕੀ ਕਰਦਾ?
1.5 ਲੱਖ ਕਰਦੇ ਆ ਜੀ।
1.5 ਲੱਖ।
ਹਾਂਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਮੌਕੇ ਤੇ ਜੀ।
ਠੀਕ ਆ, ਬਾਈ ਕਹਿੰਦਾ ਬਾਕੀ ਮੌਕੇ ਦੀ ਗੱਲ ਆ ਤੇ ਰੇਟ ਤਾਂ ਹੁਣ ਮੰਡੀ ਦੇ ਹਿਸਾਬ ਕਰਨਾ ਪੈਂਦਾ ਹਨਾ।
ਹਾਂਜੀ।
ਤੇ ਚੰਗੀ ਝੋਟੀ ਆ, 12 ਲੀਟਰ ਜਿਹੜਾ ਦੁੱਧ ਹੁਣ ਮੌਕੇ ਤੇ 6 ਦਿਨਾਂ ਦੇ ਸੂਈ ਥੱਲੇ ਤਿਆਰ ਆ ਤੇ ਦੋ ਟਾਈਮ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਲੈ ਵੀ ਮਿੱਤਰੋ, ਇੱਕ ਨਾ ਆਪਾਂ ਮੱਝ ਦਿਖਾਉਣੇ ਆ ਤੇ ਮੱਝ ਆ ਚੰਗੀ ਹਨਾ। ਥਣਾ ਥੁਣਾ ਦੀ ਗੱਲ ਕਰੀਏ ਜਾਂ ਆਰਡਰ ਦੀ ਗੱਲ ਕਰੀਏ, ਤੋਰੇ ਜੀ ਖੋਲ ਕੇ ਮਾੜਾ ਜਿਹਾ ਇੱਕ ਵਾਰੀ। ਤੇ ਪੂਰੇ ਸਾਫ ਆਰਡਰ ਦੀ ਆ, ਦੁੱਧ ਵਾਲੀ ਮੱਝ ਆ ਗਈ, ਲਿੱਸੀ ਜ਼ਰੂਰ ਆ, ਸਿੰਗ ਵੀ ਥੋੜੇ ਜੇ ਮੰਨ ਕੇ ਚੱਲੋ ਵੀ ਟੇਢੇ ਵਿੰਗੇ ਜੇ ਆ, ਤੇ ਪਰ ਮੱਝ ਆ ਜੇ ਦੁੱਧ ਵਾਲੀ। ਦੁੱਧ ਦੀ ਗੱਲ ਕਰੀਏ, ਦੁੱਧ ਚੰਗਾ, ਹਵਾਨਾ ਬਹੁਤ ਸੋਹਣਾ ਹਨਾ, ਤੇ ਲੈ ਕੇ ਤੁਰਿਆ ਨਹੀਂ ਜਾਂਦਾ ਹਨਾ, ਲਿੱਸੀ ਜ਼ਰੂਰ ਆ, ਭਾਂਡਾ ਬਹੁਤ ਸੋਹਣਾ ਤੇ ਇੱਕ ਹੋਰ ਕਾਰਨ ਆ, ਥੋੜਾ ਜਿਹਾ ਮੂਹੜੇ ਤੇ ਮਿਲਦੀ ਹੈ, ਬੱਚਾ ਨਾ ਜਿਹੜਾ ਮਰ ਗਿਆ ਸੀਗਾ, ਮੋੜਦਾ ਹੀ ਮੋੜਦਾ। ਤੇ ਉਹ ਵੀ ਆਪਾਂ ਗੱਲਬਾਤ ਸਾਰੀ ਕਰਾਂਗੇ। ਤੇ ਬਾਈ 15 ਕਿਲੋ ਕਹਿੰਦਾ ਪੂਰਾ, ਕਹਿੰਦਾ 13 ਕਹਿੰਦਾ ਤਿਆਰ ਆ। ਤੇ ਆਰਡਰ ਵੀ ਐ ਲੱਗਦਾ ਵੀ ਹਾਂ ਯਾਰ ਬਾਕੀ ਦੁੱਧ ਹੋਊਗਾ, ਪਰ ਆਪਾਂ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੇ ਬਾਕੀ ਮੂਹੜੇ ਤੇ ਮਿਲਦੀ ਆ, ਮੂਹੜੇ ਸਾਹਮਣੇ ਫੀਟਰ ਤੇ ਟੰਗਿਆ ਪਿਆ। ਬਾਕੀ ਆਪਾਂ ਗੱਲਬਾਤ ਵੀ ਕਰਾਂਗੇ, ਪੂਰੀ ਡਿਟੇਲ ਵੀ ਲਵਾਂਗੇ। ਤੇ ਥਣਾ ਦੀ ਗੱਲ ਕਰੀਏ, ਥਣਾ ਸਾਈਜ਼ ਵਧੀਆ, ਲਿੱਸੀ ਜ਼ਰੂਰ ਆ। ਕਰਦੇ ਹਾਂ ਗੱਲਬਾਤ ਬਾਈ ਨਾਲ, ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਦੇ ਹਾਂ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸਿਓ ਆਪਣਾ।
ਬਾਈ ਮੇਰਾ ਨਾਮ ਧਰਮਪ੍ਰੀਤ ਸਿੰਘ ਜੀ।
ਧਰਮਪ੍ਰੀਤ, ਠੀਕ ਹੈ।
ਹਾਂਜੀ।
ਤੇ ਬਾਈ ਪਿੰਡ ਕਿਹੜਾ ਹੈਗਾ?
ਪਿੰਡ ਬਾਈ ਭੰਮੇ ਖੁਰਦ ਜੀ।
ਭੰਮੇ ਖੁਰਦ, ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਠੀਕ ਹੈ। ਤੇ ਇੱਕ ਵਾਰੀ ਬਾਈ ਮੋਬਾਈਲ ਨੰਬਰ ਬੋਲੋ ਜੀ।
97796 ਜੀ 25351।
ਠੀਕ ਹੈ। ਤੇ ਜਿਹੜੀ ਬਾਈ ਆਹ ਮੱਝ ਆਪਾਂ ਲੈ ਕੇ ਆਪਣੀ ਘਰ ਦੀ ਆ, ਕਿੰਨੇ ਸੂਏ ਆ?
ਹਾਂ ਬਾਈ ਘਰ ਦੀ ਹੈ ਜੀ। ਬਾਈ ਸੂਆ ਚੌਥਾ ਹੈਗਾ ਇਹ।
ਚੌਥਾ ਸੂਆ।
ਹਾਂਜੀ।
ਤੇ ਥੋੜਾ ਬਾਈ ਸਿੰਗਾਂ ਨੇ ਕੰਮ ਗਲਤ ਨਾ, ਮੱਝ ਚ ਮੰਨ ਲਾ ਕਮੀ ਕੋਈ ਨਹੀਂ ਸੀ ਹਨਾ।
ਐਂ ਤਾਂ ਹੁਣ ਸਾਰੀਆਂ ਚੀਜ਼ਾਂ ਦੇਖੋ ਜੀ ਮਿਲਦੀਆਂ ਨਹੀਂ।
ਹਾਂ, ਸਹੀ ਗੱਲ ਆ। ਤੇ ਬਾਈ ਕਿੰਨੇ ਕੁ ਦਿਨਾਂ ਦੀ ਸੂਈ ਆ ਹੁਣ?
ਸੂਈ ਬਾਈ 16 ਦਿਨਾਂ ਦੀ ਹੈ ਜੀ।
ਤੇ ਇੱਕ ਬਾਈ ਬੱਚੇ ਨੂੰ ਕੀ ਕਾਰਨ ਹੋ ਗਏ ਸੀ ਪਹਿਲਾਂ?
ਬੱਚੇ ਦੇ ਬਾਈ ਅੰਦਰ ਜਿਹੜਾ ਜਿੱਥੇ ਦੁੱਧ ਖੜਦਾ ਹੈਗਾ, ਦੁੱਧ ਜੰਮ ਗਿਆ, ਉਹਦੇ ਨਾਲ ਰੇਸ਼ਾ ਪੈ ਗਿਆ, ਸਾਹ ਨਹੀਂ ਆਇਆ।
ਆਂਤੜੀਆਂ ਚ।
ਆਪਣੇ ਕੋਲ ਪ੍ਰੂਫ ਵੀ ਹੈਗਾ, ਕੋਈ ਬੰਦਾ ਫੋਟੋ ਦੇਖੇ, ਸਭ ਕੁਝ ਹੈਗਾ ਆਪਣੇ ਕੋਲ।
ਤੇ ਹੁਣ ਮੂੜੇ ਤੇ ਵਧੀਆ ਮਿਲਦੇ ਬਾਈ, ਕੋਈ ਦਿੱਕਤ ਨਹੀਂ ਆਉਂਦੀ।
ਹਾਂ ਬਾਈ ਮੂਹਰੇ ਦੁੱਧ ਪਾਉਣੇ ਹੈਗੇ। ਹਾਂ
ਤੇ ਹੁਣ ਬਾਈ ਇਸ ਟਾਈਮ ਦੁੱਧ ਕਿੰਨਾ ਤਿਆਰ ਆ?
ਬਾਈ ਇਸ ਟਾਈਮ ਦੁੱਧ 13 ਕਿਲੋ ਤਿਆਰ ਹੈ।
13 ਕਿਲੋ ਪੂਰਾ ਤਿਆਰ ਆ।
ਹਾਂ,
ਤੇ ਤਸੱਲੀ ਕਰ ਸਕਦਾ ਦੋ ਟਾਈਮ ਵਾਲਾ?
ਕੋਈ ਮਰਜ਼ੀ ਆਵੇ।
ਠੀਕ ਆ। ਤੇ ਦੁੱਧ ਬਾਈ ਪਾ ਕਿੰਨਾ ਦੇਊ ਮੰਨ ਲਾ?
ਪਾ ਤਾਂ ਬਾਈ 15-16 ਕਿਲੋ ਦੇ, 15 ਕਿਲੋ ਆਪਾਂ ਬਾਹਲਾ ਐਵੇਂ ਕਹੀ ਚੱਲੀਏ 15 ਕਿਲੋ।
15-16 ਕਿਲੋ। ਹਾਂ, ਨਹੀਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ। ਲੈ ਵੀ ਮਿੱਤਰੋ, 15-16 ਕਿਲੋ ਵਾਲੀ ਮੱਝ ਆ, ਹੁਣ ਇਸ ਟਾਈਮ 13 ਕਿਲੋ ਤਿਆਰ ਆ। 15 ਹੋ ਗਏ ਸੂਈ ਨੂੰ?
ਹਾਂ, 16 ਦਿਨਾਂ ਬਾਈ।
16 ਦਿਨ। ਬਾਈ ਕਹਿੰਦਾ ਸੂਈ ਨੂੰ ਵੀ 16 ਦਿਨ ਹੋ ਗਏ, ਲਿੱਸੀ ਜ਼ਰੂਰ ਥੋੜਾ ਜਿਹਾ, ਸਿੰਗ ਥੋੜੇ ਟੇਢੇ ਮੇਢੇ ਜ਼ਰੂਰ ਆ, ਜੇ ਹੀ ਚੰਗੀ ਹੁੰਦੀ ਤਾਂ ਰੇਟ ਵੀ ਦੁੱਗਣਾ ਹੋਣਾ ਸੀਗਾ। ਤੇ ਬਈ ਰੇਟ ਦੀ ਗੱਲ ਆ ਜਾਂਦੀ ਆ, ਰੇਟ ਕੀ ਕਰਦਾ?
ਰੇਟ ਬਾਈ 90,000 ਰੁਪਏ ਕਰਦੇ ਆ।
90,000।
ਹਾਂ,
ਤੇ ਮਾਨਤਾਨ ਹੋਊਗਾ?
ਮਾਨਤਾਨ ਕਰ ਦਾਂਗੇ ਬਾਈ।
ਠੀਕ ਆ। ਲੈ ਬਾਈ ਕਹਿੰਦਾ ਮਾਨਤਾਨ ਵੀ ਕਰਕੇ ਤੋਰਾਂਗੇ। ਪਿੰਡ ਆ ਬਾਈ ਦਾ ਭੰਮੇ, ਜ਼ਿਲ੍ਹਾ ਰਹਿੰਦਾ।
ਕੋਈ ਮਰਜ਼ੀ ਘਰੇ ਆ ਸਕਦਾ, ਕੋਈ ਗੱਲ ਨਹੀਂ, ਡੱਬੇ ਮਾਰ ਕੇ ਦੇਵਾਂਗੇ।
ਠੀਕ ਆ। ਵੀ ਕਈ ਵਾਰ ਮੰਨ ਲਾ ਅਗਲਾ ਮੰਡੀ ਤੇ ਤਸੱਲੀ ਨਹੀਂ ਕਰਦਾ ਹੁੰਦਾ ਨਾ, ਤੇ ਘਰੇ ਆ ਕੇ ਦੋ ਟਾਈਮ ਚੋ ਕੇ ਦੇਖ ਸਕਦਾ।
ਹਾਂ,
ਲੈ ਵੀ ਮਿੱਤਰੋ, ਬਾਈ ਦਾ ਖੁੱਲਾ ਚੈਲੰਜ ਆ, ਕਹਿੰਦਾ ਘਰੇ ਆ ਕੇ ਖਰੀਦ ਸਕਦਾ ਨਾ ਕੋਈ ਆਪਣਾ ਐਵੇਂ ਨਹੀਂ।
ਆਹ ਦੇਖ ਸਕਦੇ ਹੋ ਤੁਸੀਂ, ਬੱਚਾ ਵੀ ਚੱਟਦੀ ਹੈਗੀ, ਪੂਰਾ ਹੋਏਗਾ।
ਹਾਂ, ਬੱਚਾ ਨਾਲ ਚੱਟਦੀ ਆ, ਮੂਹੜਾ ਬਣਾਇਆ ਹੋਇਆ ਬਾਈ ਨੇ, ਕੋਈ ਦਿੱਕਤ ਨਹੀਂ ਆਉਂਦੀ।
ਹਾਂ।
ਤੇ ਦੋ ਟਾਈਮ ਤਸੱਲੀ ਕਰਕੇ ਤੁਸੀਂ ਲੈ ਸਕਦੇ ਹੋ। ਦੁੱਧ ਹੁਣ ਇਸ ਟਾਈਮ 13 ਕਿਲੋ ਤਿਆਰ ਆ ਮੌਕੇ ਦਾ, ਤੇ 15-16 ਕਿਲੋ ਵਾਲੀ ਮੱਝ ਆ ਘਰ ਦੀ। ਤੇ ਬਾਕੀ ਬਾਈ ਕਹਿੰਦਾ ਗੱਪ ਮਾਰਨ ਤੇ ਜਿੰਨਾ ਮਰਜ਼ੀ ਕਹਦੀ ਹਨਾ, ਆਰਡਰ ਤੇ ਦੇਖ ਕੇ ਤੁਸੀਂ ਅੰਦਾਜ਼ਾ ਵੀ ਲਾ ਲਓਗੇ। ਜਰੂਰ ਸੰਪਰਕ ਕਰ ਲਿਓ, ਪਿੰਡ ਬਾਈ ਦਾ ਭੰਮੇ, ਜ਼ਿਲ੍ਹਾ ਮਾਨਸਾ। ਲੈ ਮਿੱਤਰੋ, ਹੁਣ ਇੱਕ ਕਾਲੇ ਦੀ ਮੱਝ ਤੋਰ ਕੇ ਦਿਖਾਉਣਾ। ਤੇ ਝੋਟੀ ਚੰਗੀ ਆ ਪੂਰੀ ਜਮਾ ਹਨਾ, ਤੇ ਤਾਜ਼ੀ ਸੂਈ ਹੋਈ ਆ। ਬਾਕੀ ਸਿੰਗ ਦੀ ਇੱਕ ਟੋਪੀ ਜ਼ਰੂਰ ਲਈ ਹੋਈ ਆ, ਤੇ ਝੋਟੀ ਬਿਲਕੁਲ ਸਾਫ਼ ਆਰਡਰ ਦੀ ਜਮਾ। ਥਣ ਲੇਵੇ ਦੀ ਗੱਲ ਕਰੀਏ ਜੇ ਆਪਾਂ ਹਨਾ, ਪਿੱਠ ਪੁੜੇ ਦੀ ਸਾਰੀ ਚੰਗੀ ਆ, ਤੇ ਕਿਸੇ ਵੀ ਕੰਮ ਗੱਲੋਂ ਮੰਨ ਲਓ ਕਮੀ ਨਹੀਂ ਹੈਗੀ। ਤੇ ਆਰਡਰ ਵੀ ਬਹੁਤ ਸੋਹਣਾ ਹਨਾ। ਤੇ ਬਾਕੀ ਗੱਲਬਾਤ ਸਾਰੀ ਆਪਾਂ ਕਾਲੇ ਤੋਂ ਪੁੱਛ ਕੇ ਦੇਵਾਂਗੇ ਕੀ ਰੇਟ ਰੂਟ ਕਰਦਾ। ਬੰਨ ਦੇ ਬਾਈ, ਬੰਨ ਦੇ। ਥਣਾ ਸਾ ਜਿਹੜਾ ਬਹੁਤ ਸੋਹਣਾ, ਬਾਕੀ ਚੰਗੀਆਂ ਝੋਟੀਆਂ ਖਰੀਦਦੇ ਨੇ ਤੇ ਮਾੜੀ ਇਹ ਖਰੀਦਦੇ ਨਹੀਂ ਹੈਗੇ ਹਨਾ। ਤਾਜੀ ਸੂਈ ਆ, ਬੱਚਾ ਸਾਹਮਣੇ ਆ ਤੇ ਗੱਲਬਾਤ ਆਪਾਂ ਕਰਦੇ ਆ ਤੇ ਬਾਕੀ ਸਾਰੀ ਹਨਾ। ਕਈ ਵਾਰ ਕਿਸੇ ਭਰਾ ਨੇ ਕੋਈ ਤਸੱਲੀ ਕਰਕੇ ਪਸ਼ੂ ਲੈਣਾ ਹੁੰਦਾ ਤੇ ਮਿਲ ਜਾਂਦੇ ਇਹਨਾਂ ਕੋਲ। ਬਾਕੀ ਗੱਲਬਾਤ ਕਰਦੇ ਆ ਬਾਈ ਆਪਾਂ ਕਾਲੇ ਨਾਲ। ਕਾਲੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਨਾਮ ਤਾਂ ਆਪਾਂ ਚੱਲ ਦੱਸ ਹੀ ਦਿੱਤਾ ਹਨਾ, ਇੱਕ ਵਾਰ ਦੱਸ ਦੇ।
ਪਿੰਡ ਬੁਰਜ ਰਾਠੀ ਜੀ, ਨਾਂ ਕਾਲਾ ਪੰਡਤ, ਹਾਂਜੀ।
ਜ਼ਿਲ੍ਹਾ ਮਾਨਸਾ ਨਾ? ਠੀਕ ਆ, ਮੋਬਾਈਲ ਨੰਬਰ ਬੋਲ ਬਾਈ।
96461 83599।
ਠੀਕ ਆ। ਤੇ ਕਾਲੇ, ਜਿਹੜੀ ਆਪਾਂ ਝੋਟੀ ਆ ਬਾਈ ਤੋਰ ਕੇ ਦਿਖਾਈ ਆ, ਕਿੰਨੇ ਸੂਏ ਆ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਆ। ਤੇ ਕਹਿ ਕਿ ਦਿਨ ਸੂਈ ਹੋਈ ਆ?
ਇਹਨੂੰ ਹੋ ਗਿਆ 11ਵਾਂ ਦਿਨ।
ਠੀਕ ਆ। ਤੇ ਹੁਣ ਦੁੱਧ ਬਾਈ ਕਿੰਨਾ ਕੁ ਤਿਆਰ ਆ?
ਹੁਣ ਇਹਦੇ ਥੱਲੇ 10 ਕਿਲੋ ਚੋਣ ਚ ਆਇਆ।
ਚੋਣ ਚ 10 ਕਿਲੋ ਹੈਗਾ।
ਹਾਂਜੀ।
ਕੀ ਉਮੀਦ ਕੀ ਲਾਈ ਝੋਟੀ ਤੋਂ?
ਮੁੱਲ 1.25 ਕਰੀ ਨੇ ਹੈ।
ਦੁੱਧ ਕਿੰਨਾ ਕੁ ਦੇ ਦੂੰ? ਦੁੱਧ ਕਿੰਨਾ ਕੱਢ ਦੂਗੀ?
ਦੁੱਧ 13-14।
ਠੀਕ, ਕੱਢੂ ਜਮਾ?
ਹਾਂ, ਪੂਰੀ ਤਸੱਲੀ।
ਤਸੱਲੀ ਪੂਰੀ? ਠੀਕ ਆ। ਤੇ ਰੇਟ ਕਾਲੇ ਕੀ ਕਰਦਾ?
ਰੇਟ 25 ਕਰੀਏ ਨੇ,
ਮਾਨਤਾਨ ਹੋ ਜੂ?
ਮਾਨਤਾਨ ਕਰਾਂਗੇ।
ਠੀਕ ਆ। ਤੇ ਕਈ ਵਾਰ ਨਾ ਯਾਰ ਦਿਲ ਨਹੀਂ ਖੜਦਾ ਬੰਦੇ ਦਾ ਵੀ ਮੰਡੀ ਤੋਂ ਮੱਝ।
ਘਰੋਂ ਚਵਾ ਕੇ ਦੇਵਾਂਗੇ, ਘਰੇ ਆਉਂਦੀਆਂ ਨੇ ਮੱਝਾਂ ਆਪਣੇ ਕੋਲ।
ਠੀਕ ਆ, ਘਰੇ ਆਪਣੇ ਕੋਲ ਹੁੰਦੀਆਂ ਨੇ।
ਹਾਂ ਹਾਂ ਹਾਂ,
ਮੰਨ ਲਾ ਜੇ ਕਿਸੇ ਨੇ ਲੈਣੀ ਆ ਤਾਂ ਮੰਨ ਲਾ ਦੋ ਟਾਈਮ ਤਸੱਲੀ ਕਰਕੇ ਮੱਝ ਫੇਰ ਖਰੀਦੇ।
ਦੋ ਚਾਰ ਟਾਈਮ ਲਵੇ ਯਾਰ, ਦੋ ਟਾਈਮਾਂ ਨਾਲ ਵੀ ਆਉਂਦੀ।
ਠੀਕ ਆ। ਕਈ ਵਾਰ ਮੰਡੀ ਦੇ ਵਾਲਾ ਕਹਿੰਦਾ ਯਾਰ ਤਸੱਲੀ ਨਹੀਂ ਹੁੰਦੀ ਹਨਾ, ਵੀ ਘਰੇ ਆਪਣੇ ਕੋਲੇ ਹੁੰਦੀਆਂ ਹੁੰਦੀਆਂ ਨੇ।
ਹਾਂ ਹਾਂ ਹਾਂ, ਹਾਂਜੀ,
ਲੈ ਵੀ ਮਿੱਤਰੋ, ਕਾਲੇ ਨਾਲ ਸੰਪਰਕ ਕਰ ਲਿਓ, ਪਿੰਡ ਬੁਰਜ ਰਾਠੀ, ਜ਼ਿਲ੍ਹਾ ਮਾਨਸਾ। ਜੇ ਕਿਸੇ ਭਰਾ ਨੇ ਮੱਝ ਲੈਣੀ ਆ ਤਾਂ ਦੋ ਟਾਈਮ ਤਸੱਲੀ ਕਰਕੇ ਫੇਰ ਖਰੀਦ ਸਕਦਾ ਤੇ ਚੰਗੇ ਪਸ਼ੂ ਖਰੀਦਦੇ ਬਾਈ। ਤੇ ਰੇਟ ਮੰਨ ਲਾ ਕਾਲੇ ਜਾਇਜ਼ ਦੀਆਂ ਮਿਲ ਜਾਂਦੀਆਂ, ਇਹ ਤਾਂ ਥੋੜੀ ਉੱਚੇ ਭਾਅ ਦੀ ਰੇਟ ਜਾਇਜ਼ ਦੀਆਂ ਮਿਲ ਜਾਂਦੀਆਂ ਤੇ ਬਾਕੀ ਜਿਹੇ ਜਿਹੇ ਪੈਸੇ ਲਾਉਂਗੇ ਉਹੇ ਜਿਹਾ ਤੁਹਾਨੂੰ ਪਸ਼ੂ ਦਾ ਨਾ, ਠੀਕ ਆ, ਉਹੇ ਜਿਹਾ ਮੰਨ ਲਾ ਮਿਲ ਜਾਂਦਾ ਹਨਾ।
ਹਾਂ ਹਾਂ, ਬਸ ਜਿਹੋ ਜਿਹਾ ਗਾਹਕ ਉਹ ਜਿਹਾ। ਹਾਂਜੀ।
ਤੇ ਬਾਕੀ ਸੰਪਰਕ ਜ਼ਰੂਰ ਕਰ ਲਓ ਕਰ ਲੈਣਾ, ਪਿੰਡ ਬੁਰਜ ਰਾਠੀ, ਜ਼ਿਲ੍ਹਾ ਮਾਨਸਾ ਮਿੱਤਰੋ। ਲੈ ਵੀ ਮਿੱਤਰੋ, ਅੱਜ ਜਿਹੜੀ ਵੀਡੀਓ ਪਸ਼ੂ ਮੰਡੀ ਮਾਨਸਾ ਤੁਹਾਨੂੰ ਦਿਖਾਈ ਹੈ, ਕਿਉਂਕਿ ਜਿਵੇਂ ਪੰਜਾਬ ਬੰਦ ਸੀਗਾ ਅੱਜ 16 ਤਰੀਕ ਨੂੰ, ਉਹਦਾ ਕਰਕੇ ਜਿਹੜਾ ਮੰਡੀ ਦੇ ਉੱਤੇ ਕਾਫੀ ਅਸਰ ਪਿਆ, ਕਿਉਂਕਿ ਜਿਹੜੇ ਪਸ਼ੂ ਘੱਟ ਨਜ਼ਰ ਆਏ, ਇਹਦਾ ਕਰਕੇ ਜਿਹੜਾ ਖਾਲੀ ਜ਼ਰੂਰ ਆਪਾਂ ਨੂੰ ਮੰਡੀ ਦਿਸੂਗੀ ਹਨਾ। ਤੇ ਕਾਰਨ ਇਹੀ ਹੈ ਵੀ ਪੰਜਾਬ ਬੰਦ ਸੀ ਅੱਜ, ਨਹੀਂ ਤੇ ਮੰਡੀ ਨੇ ਵਧੀਆ ਭਰ ਜਾਣਾ ਸੀਗਾ। ਤੇ ਅੱਜ ਜਿਹੜੀ ਮੰਡੀ 'ਚ ਪਸ਼ੂ ਥੋੜ੍ਹੀ ਪਹੁੰਚੇ ਸੀਗੇ। ਤੇ ਬਾਕੀ ਹਰ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਆ ਤੇ ਅੱਜ ਵੀ ਜਿਵੇਂ 16 ਤਰੀਕ ਸੀਗੀ, ਇਹਦਾ ਕਾਲ ਬੰਦ ਆ, ਜਿਹੜਾ ਪੰਜਾਬ ਦੀ ਕਾਲ ਬੰਦ ਸੀਗੀ, ਉਹਦਾ ਕਰਕੇ ਮੰਡੀ ਜਿਹੜੀ ਨਹੀਂ ਭਰ ਸਕੀ ਹਨਾ। ਨੇੜੇ ਨੇੜੇ ਪਿੰਡਾਂ 'ਚ ਫੇਰ ਵੀ ਜਿਹੜੇ ਪਸ਼ੂ ਇੱਥੇ ਪਹੁੰਚੇ ਹੋਏ ਨੇ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਹਰੇਕ ਮੰਡੀ ਦੀ ਜਿਹੜੀ ਵੀਡੀਓ ਆ ਮਾਨਸਾ ਤੁਹਾਨੂੰ ਦਿਖਾਉਣੇ ਹੁੰਦੇ ਆ। ਤੇ ਫਿਰ ਵੀ ਟਾਵਾਂ ਟੱਲੀਆਂ ਮੱਝਾਂ ਜਿਹੜੀਆਂ ਲਾਜ਼ਮੀ ਪਹੁੰਚੀਆਂ ਨੇ। ਬਾਕੀ ਮਿਲਦੇ ਆ ਦੋਸਤੋ ਹੋਰ ਕਿਸੇ ਮੰਡੀ ਤੇ, ਤਬ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਦੇ ਲਈ, ਵੀਡੀਓ ਸ਼ੇਅਰ ਜ਼ਰੂਰ ਕਰਿਓ।